ਦੇਸ਼ ਦੇ ਵਿੱਚ ਜਿੱਥੇ ਰੋਜ਼ਗਾਰ ਦੇ ਲਈ ਨੌਜਵਾਨ ਬਾਹਰ ਦਾ ਰਸਤਾ ਦੇਖ ਰਹੇ ਨੇ, ਵਿਦੇਸ਼ਾਂ ਦੇ ਵਿੱਚ ਜਾਣ ਲਈ ਲੱਖਾਂ ਰੁਪਏ ਖਰਾਬ ਕਰ ਰਹੇ ਨੇ, ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਕਈ ਇੰਡੀਆ ਦੇ ਵਿੱਚ ਅਜਿਹੀਆਂ ਕੰਪਨੀਆਂ ਨੇ ਜੋ ਕਿ ਬੱਚਿਆਂ ਨੂੰ ਪਹਿਲਾਂ ਤਾਂ ਸਕਿੱਲ ਪ੍ਰੋਵਾਈਡ ਕਰਵਾ ਰਹੀਆਂ ਨੇ, ਬਾਅਦ 'ਚ ਨੌਕਰੀਆਂ ਵੀ ਮੁਹੱਈਆ ਕਰਵਾ ਰਹੀਆਂ ਨੇ। ਇਹਨਾਂ ਦੇ ਵਿੱਚ ਇੱਕ ਨਾਮ ਹੈ ਜੀ SPSI computer centre ਦਾ, ਜਿਸ ਦੇ ਵਿੱਚ ਬੱਚਿਆਂ ਨੂੰ ਕੰਪਿਊਟਰ ਸਿਖਾਇਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਰੋਜ਼ਗਾਰ ਵੀ ਦਿਵਾਇਆ ਜਾਂਦਾ ਹੈ। ਇਸ ਸੈਂਟਰ ਦਾ ਲਾਹਾ ਲੈ ਰਹੇ ਨੌਜਵਾਨਾਂ ਤੋਂ ਸੁਣੋ ਕਿ ਕਿਸ ਤਰੀਕੇ ਇਹ ਕੰਪਿਊਟਰ ਸੈਂਟਰ ਉਹਨਾਂ ਲਈ ਵਰਦਾਨ ਸਾਬਤ ਹੋ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੀਮਾ ਹੈ।
ਕਿੱਥੇ ਰਹਿੰਦੇ ਹੋ?
ਮੈਂ ਹੀਰਾ ਵਿਹਾਰ ਕਲੋਨੀ, ਸੁਭਾਸ਼ ਨਗਰ ਤੋਂ ਆਈ ਹਾਂ।
ਕਿਹੜੇ ਇੰਸਟੀਚਿਊਟ ਤੋਂ ਪੜ੍ਹਦੇ ਹੋ?
ਰਾਜੂ ਕਲੋਨੀ।
ਕਿਹੜੇ ਇੰਸਟੀਚਿਊਟ ਤੋਂ ਪੜ੍ਹਦੇ ਹੋ?
SPSI Computer and Accounting Institute.
ਜਿਸ ਤਰੀਕੇ ਤੁਸੀਂ ਦੇਖਦੇ ਹੋ, ਲੁਧਿਆਣਾ ਦੇ ਵਿੱਚ ਹੋਰ ਵੀ ਇੰਸਟੀਚਿਊਟ ਹੈ, ਉਹਦੇ ਵਿੱਚ ਕੀ ਟਰਸਟ ਨਹੀਂ ਰਿਹਾ, ਅੱਜ ਇਹਦੇ ਵਿੱਚ ਟਰਸਟ ਲੈ ਕੇ ਤੁਸੀਂ ਪੜ੍ਹ ਰਹੇ ਹੋ?
ਹਾਂ, ਉਹ ਤਾਂ ਹੈਗਾ, ਪਰ ਪਹਿਲਾਂ ਜਿੱਥੇ ਲੱਗੀ ਸੀਗੀ ਉੱਥੇ ਇੰਨਾ ਮੈਨੂੰ ਵਧੀਆ ਨਹੀਂ ਲੱਗਾ, ਬਟ ਮੈਂ ਜਦੋਂ ਦੀ ਇੱਥੇ ਆਈ ਹਾਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਸਾਰੀ ਚੀਜ਼ਾਂ ਨਿਊ ਮਿਲੀਆਂ ਆ ਤੇ ਮੈਨੂੰ ਇੱਕ ਨਾਲ ਜੌਬ ਦੀ ਵੀ ਆਫਰ ਮਿਲ ਰਹੀ ਆ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਕਿਹੜੀ ਕੰਪਨੀ ਤੋਂ ਆਫਰ ਆ ਰਹੀ ਤੁਹਾਨੂੰ?
ਰਿਤੂ ਮੋਟਰ ਸਪੋਰਟ ਕੰਪਨੀ।
ਤੇ ਹੋਰ ਵੀ ਅੱਗੇ ਤੁਸੀਂ ਅੱਗੇ ਬਣ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ? ਜੋ ਉਹ ਆਪ ਆਪਣੇ ਆਪ ਸੈੱਟ ਕਰ ਰਹੇ ਹੋ ਜਾਂ ਨਹੀਂ?
ਮੈਂ ਅੱਗੇ ਜਾ ਕੇ ਬਹੁਤ ਅੱਗੇ, ਮਤਲਬ ਬਹੁਤ ਉੱਪਰ ਤੱਕ ਜਾਣਾ ਚਾਹੁੰਦੀ ਹਾਂ, ਬਟ ਮੈਂ ਪਹਿਲਾਂ ਸਟਾਰਟਿੰਗ ਤੋਂ ਲੈਵਲ ਜਿਹੜਾ ਹੈਗਾ ਮੇਰਾ, ਉਹ ਮੈਂ ਅੱਗੇ ਵੱਧ ਰਹੀ ਹਾਂ ਤੇ ਅੱਗੇ ਜਾ ਕੇ ਮੈਂ ਬਹੁਤ ਕੁਝ ਕਰਨਾ।
ਜਿਸ ਤਰੀਕੇ ਤੁਹਾਨੂੰ ਜੋਬ ਆਫਰ ਕੀਤੀ ਗਈ ਹੈ, ਕਿਹੜੇ ਸਰ ਵੱਲੋਂ ਜੋਬ ਆਫਰ ਕੀਤੀ ਗਈ ਤੇ ਕਿਹੜੇ ਸਰ ਅੱਜ ਤੁਹਾਡੀ ਮੀਟਿੰਗ ਕਰਾ ਰਹੇ ਨੇ?
ਮੈਨੂੰ ਨਰੇਸ਼ ਸਰ ਵੱਲੋਂ, ਮਤਲਬ ਜਿਨ੍ਹਾਂ ਦੇ ਉਹਨਾਂ ਦੇ ਸਟਾਫ ਦੇ ਨਾਲ ਮੈਨੂੰ ਜੌਬ ਮਿਲ ਰਹੀ ਹੈਗੀ ਆ ਤੇ ਨਾਲ ਮੈਂ ਉਹਨਾਂ ਨੂੰ ਵੀ thank you ਕਹਿਣਾ ਚਾਹ ਰਹੀ ਹੈਗੀ ਆ। ਔਰ ਮੈਨੂੰ ਮੋਟਰ ਸਪੋਰਟ ਦੇ ਵਿੱਚ as a sale man the job ਹੈਗੀ ਆ।
ਠੀਕ ਹੈ, ਸੇਲਸਮੈਨ ਦੀ ਜੋਬ ਦੀ ਆਫਰ ਆਈ ਹੈ ਤੁਹਾਨੂੰ। ਤੇ ਆਪਣੇ ਮਾਪਿਆਂ ਨੂੰ ਕੀ ਮੈਸੇਜ ਦੇ ਰਹੇ ਹੋ, ਜੋ ਤੁਹਾਡੇ ਮਾਪਿਓ ਤੁਹਾਨੂੰ ਅੱਜ ਇਸ ਇੰਸਟੀਚਿਊਟ ਵਿੱਚ ਭੇਜੇ ਆ, ਉਹਨਾਂ ਨੂੰ ਕੀ ਮੈਸੇਜ ਦੇ ਰਹੇ ਹੋ?
ਮੈਂ ਆਪਣੇ ਮੋਮ ਡੈਡ ਨੂੰ ਇਹ ਕਹਿਣਾ ਚਾਹ ਰਹੀ ਹੈਗੀ ਹਾਂ, ਜਿਸ ਹਿਸਾਬ ਨਾਲ ਉਹਨਾਂ ਨੇ ਮੈਨੂੰ ਬਣਾਇਆ ਹੈਗਾ ਆ, ਮਤਲਬ ਜਿੱਥੋਂ ਤੱਕ ਮੈਨੂੰ ਮੇਰੇ ਉੱਤੇ ਖਰਚਾ ਵੀ ਕਰ ਰਹੇ ਹੈਗੇ ਆ, ਮੈਂ ਅੱਗੇ ਜਾ ਕੇ ਉਹਨਾਂ ਵਾਸਤੇ ਉੱਤੇ ਵੀ ਤੋਂ ਵੱਧ ਖਰਚਾ ਕਰਕੇ ਦਿਖਾਊਂਗੀ।
ਪਹਿਲਾਂ ਤਾਂ ਸੌਰੀ ਸਰ, ਪਹਿਲਾਂ ਮੈਂ ਆਪਣੇ ਜਿਹੜੇ ਵੀ ਇੰਸਟੀਚਿਊਟ ਦੇ ਟੀਚਰ ਨੇ, ਮੈਂ ਰਿਸਪੈਕਟ ਦੇਣਾ ਚਾਹੁੰਦਾ ਉਹਨਾਂ ਨੂੰ। ਸੋ ਆਲ thank you, ਜਿਨ੍ਹਾਂ ਨੇ ਮੈਨੂੰ ਪ੍ਰੋਵਾਈਡ ਕੀਤਾ ਕਿ ਗਾਈਡ ਕੀਤਾ ਹੈਗਾ ਕਿ ਤੁਸੀਂ ਅਪਲਾਈ ਕਰੋ ਇੰਟਰਵਿਊ ਲਈ ਤੇ ਮੈਂ ਆਇਆ ਹੈਗਾ। ਤੇ ਉਹਨਾਂ ਲਈ ਵੀ thank you, ਜਿਨ੍ਹਾਂ ਨੇ ਕੀਮਤੀ ਵਕਤ ਕੱਢ ਕੇ ਸਾਡੇ ਲਈ, ਸਾਡੇ ਬਾਰੇ ਸੋਚਿਆ ਹੈਗਾ।
ਅੱਜ ਕੋਈ ਤੁਹਾਡੇ ਇੰਸਟੀਚਿਊਟ ਵਿੱਚ ਕੋਈ ਕੰਪਨੀ ਵੀ ਆਈ ਸੀਗੀ, ਤੁਹਾਨੂੰ ਇੱਕ ਆਫਰ ਵੀ ਦੇ ਕੇ ਗਈ ਕਿ ਤੁਹਾਨੂੰ ਕੀ ਲੱਗਦਾ ਹੈ, ਇੰਟਰਵਿਊ ਤੁਸੀਂ ਪਾਸ ਲੱਗ ਰਹੇ ਹੋ?
ਹਾਂਜੀ। ਜੀ, ਆਪਣੇ ਵੱਲੋਂ ਤਾਂ 100% ਹੈਗਾ ਤੇ ਉਹਨਾਂ ਵੱਲੋਂ ਵੀ 100% ਹੈਗਾ। ਤੇ ਦੇਖੋ, ਉਹਨਾਂ ਨੇ ਆਪਣਾ ਕੀਮਤੀ ਵਕਤ ਕੱਢ ਕੇ ਸਾਡੇ ਲਈ ਆਇਆ, ਸਾਡੇ ਫਿਊਚਰ ਬਾਰੇ ਸੋਚਿਆ ਹੈਗਾ ਤੇ
ਜਿਸ ਤਰੀਕੇ ਤੁਹਾਨੂੰ ਜੋਬ ਆਫਰ ਕੀਤੀ ਹੈ, ਤੁਸੀਂ ਜੋਬ ਐਕਸੈਪਟ ਕਰ ਰਹੇ ਹੋ?
ਹਾਂਜੀ।
ਜਾਂ ਕਿ ਤੁਸੀਂ ਪੜ੍ਹਾਈ ਦੇ ਵਿੱਚ ਯਾਨੀ
ਨਾਲ ਨਾਲ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਜੋਬ ਵੀ ਕਰੋ, ਨਾਲ ਨਾਲ ਆਪਣਾ ਸਟੱਡੀ ਦਾ ਵੀ ਦੇਖੋ, ਤੇ ਦੋਨੋਂ ਚੀਜ਼ ਹੈ ਕਿ ਤੁਸੀਂ ਆਪਣੇ ਆਪ ਹੈਂਡਲ ਕਰ ਸਕਦੇ ਹੈਗੇ ਜੋ ਵੀ ਆਪਣਾ ਖਰਚਾ ਹੈਗਾ ਅੱਗੇ ਦਾ।
ਤੇ ਕਿਹੜੀ ਕੰਪਨੀ ਆਈ ਸੀ ਜਿਹੜੀ ਅੱਜ ਤੁਹਾਨੂੰ ਆਫਰ ਦੇ ਕੇ ਗਈ?
ਟਾਟਾ ਮੋਟਰ ਦਾ।
ਅੱਛਾ, ਤੇ ਕਿੱਥੇ ਕਿੱਥੇ ਇਹਨਾਂ ਦੀ ਜਿਹੜੇ ਸ਼ੋਰੂਮਸ ਹੈ, ਕਿੱਥੇ ਕਿੱਥੇ ਕਰਕੇ ਹੈਗੇ?
ਸਰ, ਇੰਨੀ ਅਭੀ ਇੰਟਰੋਡਕਸ਼ਨ ਨਹੀਂ ਹੋਈ ਤੇ ਮਾੜਾ ਮੋਟਾ ਇੰਟਰੋਡਕਸ਼ਨ ਹੋਇਆ। ਫਿਰ ਕਦੀ ਜੇ ਤੁਸੀਂ ਫ੍ਰੀ ਟਾਈਮ ਹੋਵੋ ਤੇ ਆਪਾਂ ਖੁੱਲ੍ਹ ਕੇ ਇੰਟਰੋਡਕਸ਼ਨ ਕਰਾਂਗੇ ਤੇ ਹਾਂਜੀ।
ਫਿਲਹਾਲ ਦਿਲ ਦੇ ਵਿੱਚ ਵੀ ਬਿਲਕੁਲ ਖੁਸ਼ੀ ਹੈ।
ਹਾਂਜੀ।
ਤੇ ਆਪਣੇ ਫਰੈਂਡ ਦੀ ਮੈਸੇਜ, ਸਾਡੇ ਨਾਲ ਜਿਹੜੇ ਬੱਚੇ ਪੜ੍ਹਦੇ ਨੇ, ਕੀ ਆ
ਫਰੈਂਡਲੀ ਮੈਸੇਜ ਮੈਂ ਇਹੀ ਕਹੂੰਗਾ ਕਿ ਜਿੱਦਾਂ ਮੈਂ SPSI
institute,
institute ਨੂੰ ਉਹ ਕੀਤਾ ਹੈਗਾ, ਉਹ ਵੀ ਕਰਨ ਜੁਆਇਨ ਤੇ ਇੰਟਰਵਿਊ ਲਈ ਉਹ ਕਰਨ, ਕਿਉਂਕਿ ਅੱਗੇ ਜੋਬ ਪ੍ਰੋਵਾਈਡ ਹੋ ਰਹੀ ਆ। ਪਹਿਲਾਂ ਮੈਨੂੰ ਵੀ ਕਿਸੇ ਨੇ ਗਾਈਡ ਕੀਤਾ ਸੀਗਾ, ਮੈਂ ਛੱਡ ਚੁੱਕਿਆ ਸੀ ਕਿ ਕੀ ਬਣੇਗਾ ਲਾਈਫ 'ਚ, ਕੀ ਹੋਏਗਾ, ਪਰ ਮੈਨੂੰ ਕਿਸੇ ਮੁੰਡੇ ਨੇ ਕਿਹਾ ਕਿ SPSI institute ਨੂੰ ਜੁਆਇਨ ਕਰੋ ਤੇ ਜੋਬ ਪਾਓ।
ਤੇ ਤੁਹਾਨੂੰ ਕਿਹੜੀ ਜੋਬ ਆਫਰ ਹੋਈ ਹੈ?
ਜੋਬ ਆਫਰ ਹੋਈ ਹੈ ਜਿਵੇਂ ਕਾਊਂਟਰ ਡਾਟਾ ਐਂਟਰੀ ਵਗੈਰਾ, ਡੀਲਿੰਗ ਵਗੈਰਾ, ਸੇਲਿੰਗ ਵਗੈਰਾ, ਕੋਈ ਵੀ ਆਪਸ਼ਨ 'ਚ ਹੋ ਸਕਦੀ ਹੈ ਜੋਬ।
ਜਿਸ ਤਰੀਕੇ ਤੁਸੀਂ ਦੇਖਣਾ SPSI institute ਹੈ, 90 ਦਿਨ ਦੇ ਵਿੱਚ ਜਿਹੜੇ ਡਾਟਾ ਉਹ ਬਤਾ ਰਹੇ, ਜਿਹੜੇ ਅਨ ਇੰਸਟੀਚਿਊਟ ਦੇ ਵਿੱਚ ਕੀ ਹੈ ਕਿ ਤੁਹਾਨੂੰ 90 ਦਿਨ ਦੇ ਵਿੱਚ ਸਟਾਰਟ, ਕਿੰਨੇ ਦਿਨ ਸੇ ਤੁਸੀਂ ਇੰਸਟੀਚਿਊਟ ਵਿੱਚ ਆਪਣੀ ਪ੍ਰੋਪਰ ਹਾਜ਼ਰੀ ਲਾ ਰਹੇ ਹੋ, ਪ੍ਰੋਪਰ ਕੋਚਿੰਗ?
6 ਮੰਥ ਹੋ ਗਏ, ਰੈਗੂਲਰ 6 ਮੰਥ ਹੋ ਗਏ ਆ ਤੇ ਮੈਨੂੰ ਬੈਸਟ ਕੋਚਿੰਗ ਮਿਲੀ ਆ। ਤੇ ਮੈਂ ਇਹ ਕਹੂੰਗਾ ਕਿ ਮੇਰੇ ਜੋ ਕੋਚਿੰਗ ਦੇ ਰਹੇ ਆ ਇੰਸਟੀਟਿਊਟ ਰਾਜੂ ਕੁਲਨ ਅਮਰ ਸਰ ਨੇ, ਬਹੁਤ ਬੈਸਟ ਨੇ, ਤੇ ਜਿਹੜੇ ਮੇਨ ਹੈੱਡ ਹੈਗੇ ਨੇ ਉਹ ਆਪਣੇ ਨੀਰਜ ਸਰ ਨੇ, ਬਹੁਤ ਵਧੀਆ, ਨੇਚਰ ਵੀ ਬਹੁਤ ਵਧੀਆ ਹੈਗਾ ਤੇ ਆਪਣੇ ਬੱਚਿਆਂ ਵਾਂਗ ਹੀ ਟਰੀਟ ਕਰਦੇ ਹੈਗੇ ਸਾਰਿਆਂ ਨੂੰ।
ਠੀਕ ਹੈ, ਵਧਾਈਆਂ। ਜਿਹੜੀ ਤੁਸੀਂ ਦੇਖਿਆ ਟਾਟਾ ਮੋਟਰ ਜਿਹੜੀ ਰਿਤੂ ਕੰਪਨੀ ਸੀ ਉਹ ਆਈ ਹੈ, ਤੁਹਾਡੇ ਬੱਚਿਆਂ ਨੂੰ ਜਿਹੜੇ ਜੋਬ ਆਫਰ ਕਰੇ, ਕੀ ਕਹਿਣਾ ਚਾਹੋ? ਪਹਿਲੇ ਉਹ ਕੰਪਨੀ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੈਂ ਰਿੱਧੂ ਮੋਟਰ ਪ੍ਰਾਈਵੇਟ ਲਿਮਟਿਡ ਨੂੰ thanks ਬੋਲਦਾ ਹਾਂ ਕਿ ਇਹਨਾਂ ਨੇ ਇੱਕ ਇਨੀਸ਼ੀਏਟਿਵ ਲਿੱਤਾ, ਕਿਉਂਕਿ ਇੰਸਟੀਚਿਊਟ ਅਸੀਂ ਸਾਰੇ ਇੱਕ ਸਮਾਜ ਨੂੰ ਡਿਵੈਲਪ ਕਰਨ ਵਾਸਤੇ ਲੱਗੇ ਹੋਏ ਹਾਂ, ਕਿਉਂਕਿ ਬੱਚੇ ਜੋ ਸਟੱਡੀ ਕਰ ਲੈਂਦੇ, ਕਾਲਜ ਤੋਂ ਸਕੂਲ ਤੋਂ ਨਿਕਲਦੇ ਆ, ਉਹਨਾਂ ਨੂੰ ਚਾਹੀਦੀ ਹੁੰਦੀ ਜੌਬ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਖਰਚਾ ਕੱਢਣਾ ਬੜਾ ਮੁਸ਼ਕਿਲ ਹੈ। ਬੱਚਾ ਕਹਿੰਦਾ ਮੈਂ ਆਪਣੀ ਸਟੱਡੀ ਦੇ ਨਾਲ ਨਾਲ ਪਾਰਟ ਟਾਈਮ ਕੰਮ ਵੀ ਕਰ ਲਵਾਂ ਜਾਂ ਮੈਨੂੰ ਕੋਈ ਨਾ ਕੋਈ ਕੰਮ ਮਿਲ ਜਾਵੇ। ਸੋ ਮੈਂ ਇਹਨਾਂ ਦਾ ਬਹੁਤ thanks ਕਰਦਾ ਹਾਂ ਕਿ ਇਹਨਾਂ ਨੇ ਇੱਕ ਇਨੀਸ਼ੀਏਟਿਵ ਲਿੱਤਾ, ਸਾਡੇ ਇੰਸਟੀਚਿਊਟ 'ਤੇ ਆਏ, ਬੱਚਿਆਂ ਨੂੰ ਰਿਕਰੂਟ ਕੀਤਾ, ਫਾਈਨਲਾਈਜ਼ ਕੀਤਾ। ਬੱਚਿਆਂ ਲਈ ਘੱਟੋ ਘੱਟ ਇੰਨਾ ਹੈ ਕਿ ਵੀ ਅੱਜ ਦਾ ਜਨਰੇਸ਼ਨ ਥੋੜ੍ਹਾ ਜਿਹਾ ਡਰਦੀ ਵੀ ਹੈ, ਤੋ ਸਾਡੇ ਵੱਲੋਂ ਡਰ ਕੱਢਣ ਲਈ ਵੀ ਇੱਕ ਤਰੀਕੇ ਦਾ ਇੰਟਰਵਿਊ ਹੈਗਾ ਆ ਕਿ ਬੱਚੇ ਥੋੜ੍ਹਾ ਜਿਹਾ ਇੱਥੇ ਇੱਕ ਮਤਲਬ ਇਹਨਾਂ ਦੀ ਰਿਹਰਸਲ ਹੋ ਗਈ ਆ। ਹੁਣ ਜਦੋਂ ਵੀ ਹੋਰ ਵੀ ਇੰਟਰਵਿਊਜ਼ ਵਗੈਰਾ ਕਿਹਨਾਂ ਦੇ ਹੋਊਗੇ ਤਾਂ ਇਹ ਮੇਰੇ ਖਿਆਲ 'ਚ ਬਹੁਤ ਵਧੀਆ ਤਰੀਕੇ ਨਾਲ ਉੱਥੇ ਬੋਲੂਗੇ।
ਸਰ, ਇੱਕ ਜਿਹੜਾ ਰਿੱਧੂ ਮੋਟਰ ਨੇ ਆਫਰ ਦਿੱਤਾ, ਜਿੱਦਾਂ ਹੋ ਸਕਦਾ ਇਹਦੇ 'ਚ ਤੁਹਾਡੇ ਕੁਝ ਸੇਲਜ਼ਮੈਨ ਜਾਂ ਸੇਲਸ ਗਰਲ ਦੀ ਵੀ ਜਾਂ ਸੇਲਸ ਐਗਜ਼ੀਕਿਊਟਿਵ ਬਣ ਜਾਂਦੇ ਬੱਚੇ, ਉਹਨਾਂ ਨੂੰ ਬੋਲਣ ਦਾ ਜਿਹੜਾ ਐਕਸਪੀਰੀਅੰਸ ਆ ਉਹ ਵੀ ਇਹੀ ਇੰਸਟੀਚਿਊਟ 'ਚੋਂ ਦਿੱਤਾ ਜਾਂਦਾ ਹੈ?
ਹਾਂ, ਯੈਸ ਸਰ, ਸਾਡੇ ਕੋਲ ਬਹੁਤ ਸਾਰੇ ਕੋਰਸਸ ਹੈਗੇ, ਉਹਦੇ ਵਿੱਚ ਸੇਲ ਐਂਡ ਮਾਰਕੀਟਿੰਗ the we courses ਹੈ ਸਾਡੇ ਕੋਲ। ਅਸੀਂ ਸਾਰੇ ਬੱਚੇ ਨੂੰ ਜੋ ਵੀ ਇਨਰੋਲ ਕਰ ਰਹੇ ਆ ਸਾਡੇ ਕੋਲ ਬੱਚੇ, ਅਸੀਂ ਸਾਰੇ ਬੱਚਿਆਂ ਨੂੰ ਇਹੀ ਕਿਹਾ ਹੋਇਆ ਕਿ ਵੀ ਤੁਹਾਨੂੰ ਅਸੀਂ ਇੱਥੋਂ ਦੀ ਵਧੀਆ ਜੋਬ ਪ੍ਰੋਵਾਈਡ ਕਰਵਾ ਕੇ ਹੀ ਭੇਜਾਂਗੇ, ਚਾਹੇ ਉਹ ਸੇਲ ਦੀ ਹੋਵੇ, ਮਾਰਕੀਟਿੰਗ ਦੀ ਹੋਵੇ, ਅਕਾਊਂਟਸ ਹੋਵੇ, ਡਿਜ਼ਾਈਨਿੰਗ ਹੋਵੇ, so many types of jobs in the market, then we provide to the student.
Neeraj ਜੀ, ਹਜੇ ਤੱਕ ਕਿੰਨੀ ਕੰਪਨੀਆਂ ਦਾ ਆਫਰ ਤੁਹਾਡੇ ਬੱਚਿਆਂ ਨੂੰ ਆ ਚੁੱਕਾ ਹੈ?
ਸਰ, ਫਿਲਹਾਲ ਤਾਂ ਸਾਡੇ ਕੋਲ ਇਨ ਲਾਈਨ ਦੇ ਵਿੱਚ 10 ਕੰਪਨੀ ਦਾ ਹੈ ਫਿਲਹਾਲ। ਇਹ ਹਜੇ ਰਿਦੂ ਮੋਟਰ ਦਾ ਹੋਇਆ ਆ। ਨੈਕਸਟ ਵੀਕ ਦੇ ਵਿੱਚ ਸਾਡੇ ਕੋਲ ਕੋਈ ਹੋਰ ਵੀ ਆਪਾਂ ਅੱਗੇ ਸ਼ਡਿਊਲ ਕਰ ਰਹੇ ਹਾਂ, ਜਿੱਦਾਂ ਕਿ ਸੁਪਰ ਇਲੈਕਟ੍ਰਿਕ ਹੈ ਔਰ ਵੀ ਹੈਗੀਆਂ ਸੌਕਟ ਮੈਗਨੇਟਸ ਕੰਪਨੀ ਹੈ, ਜਿਹੜੀ ਸੌਫਟਵੇਅਰ ਡਿਵੈਲਪਰ ਹੈਗੇ ਆ। ਸੋ ਕਿਆ ਨਾਮ ਹੈ, ਡੀਸੀ ਐਨਰਜੀਜ਼ ਹੈਗੀਆਂ ਆ ਤੇ ਆਰਜੀ ਫੈਬਰਿਕ, ਆਰਜੀ ਕਲੈਕਸ਼ਨਸ, ਇੱਦਾਂ ਸਾਰੀ ਬਹੁਤ ਸਾਰੀ। ਬਾਈ ਪ੍ਰੋਫੈਸ਼ਨ ਮੈਂ ਐਡਵੋਕੇਟ ਹਾਂ ਤੇ ਮੇਰੇ ਕੋਲ ਇਨਕਮ ਟੈਕਸ, GST, accounting already ਹੈ, ਤਾਂ ਕੰਪਨੀਜ਼ ਦੀ ਸਾਨੂੰ ਕੋਈ ਕਮੀ ਨਹੀਂ ਹੈ। ਕੰਪਨੀਜ਼ ਬਹੁਤ ਹੈ ਸਾਡੇ ਕੋਲ ਜੋਬ ਪ੍ਰੋਵਾਈਡ ਵਾਲਾ ਵਾਸਤੇ, ਔਰ ਬੱਚੇ ਬਸ ਅਸੀਂ ਉਹਨਾਂ ਨੂੰ ਟ੍ਰੇਨ ਕਰਦੇ।
ਫਿਲਹਾਲ ਰਿੱਧੂ ਮੋਟਰ ਫਸਟ ਕੰਪਨੀ ਹੈ, ਓਨਲੀ ਫਸਟ ਕੰਪਨੀ ਜੋ ਪਹਿਲਾ ਆਫਰ ਦੇ ਕੇ ਗਈ?
ਹਾਂ ਸਰ, ਰਿੱਧੂ ਮੋਟਰਸ ਵਾਸਤੇ ਮੈਂ ਇਹ ਕਹਾਂਗਾ ਕਿ ਵੀ ਇਹਨਾਂ ਨੇ ਸਾਨੂੰ ਇੱਕ ਆਈਡੀਆ ਦਿੱਤਾ, ਕਿਉਂਕਿ ਕੰਪਨੀ ਤਾਂ ਬਹੁਤ ਸਾਰੀ ਜਾਂਦੀਆਂ ਆ, ਬਟ ਅਸੀਂ ਕਦੇ ਕੈਂਪਸ ਪਲੇਸਮੈਂਟ ਨਹੀਂ ਕਰਾਇਆ। ਸੋ ਇਹਨਾਂ ਨੇ ਤੁਹਾਨੂੰ ਹੌਸਲਾ ਅਫਜ਼ਾਈ ਕੀਤੀ ਕੈਂਪਸ ਪਲੇਸਮੈਂਟ ਦੀ ਤੇ ਇਹਨਾਂ ਨੇ ਥੋੜਾ ਨੀਂਹ ਪੱਥਰ ਰੱਖਿਆ ਆ। ਇਹਨੂੰ ਆਪਾਂ ਹੁਣ ਕੰਟੀਨਿਊ ਕਰਦੇ ਰਵਾਂਗੇ, ਇੱਥੇ ਹੀ ਬੱਚਿਆਂ ਨੂੰ ਪਲੇਸਮੈਂਟ ਦੇਵਾਂਗੇ।
ਕਿੰਨੇ ਬੱਚੇ ਸਿਲੈਕਟ ਹੋ ਗਏ, ਕੁਝ ਪਤਾ ਲੱਗਾ?
ਸਰ, ਹਜੇ ਤਾਂ ਅਸੀਂ ਸਰ ਸਿਲੈਕਟਡ ਹੀ 30-40 ਬੱਚੇ ਹੀ ਬੁਲਾਏ ਸੀਗੇ। ਉਹਦੇ ਵਿੱਚ ਹਾਂ 50% ਜੋ ਬੱਚੇ ਹੈ ਉਹ ਸਿਲੈਕਟਡ ਹੋਏ ਆ। ਹਜੇ ਸਰ ਨੇ ਫਾਈਨਲਾਈਜ਼ ਕਰਨਾ ਹੈ, ਉਹਨਾਂ ਦੀ ਮੈਨੇਜਮੈਂਟ ਨੇ ਫਾਈਨਲਾਈਜ਼ ਕਰਨਾ ਹੈ, ਸੋ।
ਜਿਸ ਤਰੀਕੇ ਤੁਸੀਂ ਸੰਡੇ ਵੀਕ ਹੋ ਵੀ ਹੁੰਦਾ, ਬੱਚੇ ਅੱਜ ਘੱਟ ਆਏ ਨੇ, ਫਿਰ ਫਿਲਹਾਲ ਕਿੰਨੇ ਬੱਚੇ ਇਸ ਟੀਮ ਵਿੱਚ?
ਸਰ, ਬੱਚੇ ਘੱਟ ਨਹੀਂ ਆਏ, ਅਸੀਂ ਹੀ ਬੱਚਿਆਂ ਨੂੰ ਘੱਟ ਬੁਲਾਇਆ ਹੈ, ਕਿਉਂਕਿ ਜਿੱਦਾਂ ਦੀ ਸਾਡੇ ਕੋਲ ਗੈਦਰਿੰਗ ਹੈਗੀ ਆ, ਜੇ ਸਾਰੇ ਸਾਰੇ ਇੰਸਟੀਚਿਊਟ ਦੇ ਬੱਚੇ ਇੱਥੇ ਆ ਜਾਂਦੇ ਤਾਂ ਥੋੜਾ ਜਿਹਾ ਪੋਸੀਬਲ ਨਹੀਂ ਹੋ ਪਾਣਾ ਸੀਗਾ। ਸੋ 2 ਘੰਟੇ ਵਾਸਤੇ ਹੀ ਇਹਨਾਂ ਨੂੰ ਬੁਲਾਇਆ ਸੀ। ਇੰਟਰਵਿਊ ਸਾਡਾ ਜਿੰਨੇ ਕਿ ਇੱਥੇ ਹੋ ਸਕਣ। ਨੈਕਸਟ ਟਾਈਮ ਆਪਾਂ ਹੋਰ ਬ੍ਰਾਂਚ ਦੇ ਵਿੱਚ ਰੱਖਾਂਗੇ। ਸਾਡੀ ਜਿਹੜੀਆਂ ਵੀ ਸੱਤ ਬ੍ਰਾਂਚਾਂ ਆ, ਡਿਫਰੈਂਟ ਡਿਫਰੈਂਟ ਜਗ੍ਹਾ ਤੇ ਰੱਖਾਂਗੇ। ਇਹ ਸੁਭਾਸ਼ ਨਗਰ ਬ੍ਰਾਂਚ 'ਚ ਹੋਇਆ ਹੈ।
ਠੀਕ ਹੈ। ਵਧਾਈਆਂ, ਅੱਜ ਜਿਹੜੀ ਰਿੱਧੂ ਕੰਪਨੀ ਸੀਗੀ ਤੁਹਾਨੂੰ ਅੱਜ ਆਫਰ ਦੇ ਗਈ, ਤੁਹਾਡੇ ਬੱਚਿਆਂ ਲਈ ਕਿੰਨੀ ਖੁਸ਼ੀ ਹੋ ਰਹੀ, ਬੱਚਿਆਂ ਨੂੰ ਕੀ ਮੈਸੇਜ ਦੇ ਰਹੇ ਹੋ ਤੁਸੀਂ?
ਪਹਿਲੇ ਤੇ thank you so much ਸਾਰਿਆਂ ਨੂੰ ਐਂਡ thank you company ਵਾਲਿਆਂ ਨੂੰ ਵੀ ਜਿਹੜੇ ਆਏ ਨੇ ਔਰ ਸਾਰੇ ਬੱਚਿਆਂ ਨੂੰ ਵੀ, ਔਰ ਕਿਉਂਕਿ ਉਹਨਾਂ ਨੂੰ ਗਰੋਥ ਮਿਲ ਰਹੀ ਹੈ ਸਾਡੇ ਇੰਸਟੀਚਿਊਟ ਤੋਂ, SPSI computer and accounting institute ਵੱਲੋਂ, ਤੇ ਉਹਨਾਂ ਨੂੰ ਗਰੋਥ ਦਿੱਤੀ ਜਾ ਰਹੀ ਹੈ। ਤੇ ਪਲੱਸ ਮਿਸਟਰ ਨਰੇਸ਼ ਸਰ ਦਾ ਵੀ ਮੈਂ thank you ਕਹਿਣਾ ਚਾਹੂੰਗੀ ਕਿ ਉਹਨਾਂ ਨੇ ਸਾਰੇ ਬੱਚਿਆਂ ਦੇ ਲਈ ਇਹ ਕੈਂਪਸ ਪਲੇਸਮੈਂਟ ਰੱਖਿਆ ਹੈ, ਜਿਹਦੇ ਵਿੱਚ ਕਿ ਸਾਰੇ ਬੱਚੇ ਆ ਆ ਰਹੇ ਨੇ ਤੇ ਉਹਨਾਂ ਨੂੰ ਜੌਬ ਦਿੱਤੀ ਜਾ ਰਹੀ। ਬੱਚੇ ਵੀ ਬਹੁਤ ਖੁਸ਼ ਨੇ ਔਰ ਸਾਰਾ ਸਟਾਫ ਵੀ ਬਹੁਤ ਖੁਸ਼ ਹੈ ਔਰ thank you so much.
ਤੇ ਮੈਮ, ਕਿਸ ਤਰੀਕੇ ਲੱਗ ਰਿਹਾ, ਕਿੰਨੇ ਬੱਚੇ ਆਏ ਸੀਗੇ ਅੱਜ, ਕਿੰਨੇ ਬੱਚੇ ਸਿਲੈਕਟ ਹੋ ਗਏ ਤੇ ਕਿੰਨੇ ਹਜੇ ਰਹਿ ਗਏ ਨੇ? ਅੱਗੇ ਕਿੰਨੀ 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 ਥਾਵਾਂ ਜਿਹੜੀ ਹੈ ਇੰਟਰਵਿਊ ਚੱਲੂਗੀ, ਕਿ ਕਿਹੜੀ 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 ਕੰਪਨੀ ਦਾ ਜਿਹੜਾ ਤੁਹਾਨੂੰ ਆਫਰ ਆ ਗਿਆ?
ਇੱਦਾਂ ਦਾ ਕਾਫੀ ਕੰਪਨੀਜ਼ ਹੈ ਜਿਨ੍ਹਾਂ ਦੇ ਆਫਰਸ ਆਏ ਆ। ਸੋ ਹਜੇ ਤਾਂ ਜਸਟ ਡੈਮੋ ਸੀਗਾ ਕਿ 30 ਤੋਂ 40 ਬੱਚੇ ਹੀ ਆਏ ਸੀਗੇ ਇੰਟਰਵਿਊ ਦੇ ਲਈ ਤੇ ਕਾਫੀ ਸਿਲੈਕਟ ਵੀ ਹੋਏ ਨੇ। ਉਹਦੇ 'ਚ 70% ਜਿਹੜੇ ਬੱਚੇ ਨੇ ਉਹ ਸਿਲੈਕਟ ਹੋ ਚੁੱਕੇ ਨੇ ਕੰਪਨੀ ਦੇ ਲਈ। ਔਰ ਅੱਗੇ ਵੀ ਹਰ ਇੱਕ ਇੰਸਟੀਚਿਊਟ ਦੇ ਵਿੱਚ ਆਪਾਂ ਜਾ ਰਹੇ ਹਾਂ, ਜਿਵੇਂ ਪ੍ਰੇਮ ਵਿਹਾਰ ਹੋ ਗਿਆ, ਰਮੇਸ਼ ਨਗਰ, ਰਾਜ ਕਲੋਨੀ, ਇਹਨਾਂ ਦੇ ਅਲੱਗ-ਅਲੱਗ ਇੰਸਟੀਚਿਊਟ ਦੇ ਵਿੱਚ ਵੀ ਆਪਾਂ ਇੰਟਰਵਿਊ ਨੈਕਸਟ ਟਾਈਮ ਅਰੇਂਜ ਕਰਵਾਵਾਂਗੇ।
ਮੈਮ, ਜਿਹੜੇ ਬੱਚੇ ਆਏ ਸੀ, ਸਿਰਫ ਜਾਂ ਕਦੇ ਰਿਚ ਬੰਦੇ, ਰਿਚ ਬੱਚੇ ਸੀਗੇ ਜਾਂ ਕੁਝ ਗਰੀਬ ਬੱਚੇ ਸੀਗੇ ਜਿਨ੍ਹਾਂ ਨੂੰ ਇਸ ਅੱਜ ਸਿਲੈਕਟ ਕੀਤਾ ਗਿਆ?
ਨਹੀਂ ਨਹੀਂ ਸਰ, ਬਿਲਕੁਲ ਕੋਈ ਵੀ ਇੱਦਾਂ ਨਹੀਂ ਹੈ ਕਿ ਬਹੁਤ ਜ਼ਿਆਦਾ ਰਿਚ ਨੇ ਜਾਂ ਬਹੁਤ ਜ਼ਿਆਦਾ ਲੋ ਨੇ। ਨਾਰਮਲ ਜਿਹੜੇ ਵੀ ਬੱਚੇ ਨੀਡੀ ਪਰਸਨਸ ਹੈ, ਇਹ ਸਾਰੇ ਹੀ ਜਿਹੜੇ ਬੱਚੇ ਆਏ ਸੀਗੇ, ਉਹ ਸਾਰੇ ਹੀ ਨੀਡੀ ਪਰਸਨ ਸੀਗੇ ਜਿਨ੍ਹਾਂ ਨੂੰ ਜੌਬ ਦੀ ਰਿਕੁਆਇਰਮੈਂਟ ਸੀਗੀ, ਜੋ ਆਪਣੇ ਕਰੀਅਰ ਨੂੰ ਅੱਗੇ ਵਧਾਉਣ ਦੇ ਲਈ ਉਹ ਕਿਸੇ ਵੀ ਲੈਵਲ ਦੇ ਵਿੱਚ ਜਾ ਸਕਦੇ ਨੇ।
ਮੈਮ, ਕਈ ਇੰਸਟੀਚਿਊਟ ਇੱਦਾਂ ਦੇ ਵੀ ਹੈ ਜਿਹੜੇ ਕੁਝ ਬੱਚੇ ਰਿਚ ਹੁੰਦੇ ਨੇ, ਉਹਨਾਂ ਨੂੰ ਵਧੀਆ ਪੜ੍ਹਾਈ ਦਿੰਦੇ ਨੇ, ਉਸ ਤੋਂ ਬਾਅਦ ਜਿਹੜੇ ਲੋ ਬੱਚੇ ਹੁੰਦੇ ਨੇ, ਉਹਨਾਂ ਨੂੰ ਦੂਜੇ ਤੇ ਨਜ਼ਰ ਤੇ ਦੇਖਿਆ ਜਾਂਦਾ। ਉਹਨਾਂ ਨੂੰ ਕੀ ਮੈਸੇਜ ਦੇ ਰਹੇ ਹੋ? ਉਹ ਇੰਸਟੀਚਿਊਟ ਨੂੰ ਕੀ ਮੈਸੇਜ ਦੇ ਰਹੇ ਹੋ? ਬੱਚਿਆਂ ਨੂੰ ਕੀ ਮੈਸੇਜ ਦੇ ਰਹੇ ਹੋ ਆਪਣੇ ਇੰਸਟੀਚਿਊਟ ਤੇ ਆਉਣ ਲਈ?
ਬਿਲਕੁਲ ਬਿਲਕੁਲ, ਮੇਨ ਇਹ ਹੈ ਕਿ ਜਿਵੇਂ ਮੈਂ ਦੇਖਿਆ ਕਾਫੀ ਇੰਸਟੀਚਿਊਟ ਦੇ ਵਿੱਚ ਵੀ ਜਿਹੜੇ ਰਿਚ ਪਰਸਨਸ ਹੁੰਦੇ, ਉਹਨਾਂ ਨੂੰ ਬਹੁਤ ਪ੍ਰਾਇੋਰਟੀ ਦਿੱਤੀ ਜਾਂਦੀ, ਬਟ ਇਹ ਇੰਸਟੀਚਿਊਟ ਇੱਦਾਂ ਦਾ ਹੈ ਕਿ ਵੀ ਜਿਹੜੇ ਲੋ ਪਰਸਨਸ ਹੈ, ਲੋ ਪਾਵਰਟੀ ਦੇ ਪਰਸਨਸ ਹੈ, ਮੋਸਟ welcome. ਇੱਥੇ ਬਿਲਕੁਲ ਹੀ ਲੋ ਪ੍ਰਾਈਸਿਸ ਦੇ ਵਿੱਚ ਇੰਨੇ ਹੈਵੀ ਕੋਰਸਿਸ ਦਿੱਤੇ ਜਾਂਦੇ ਆ, ਜਿਵੇਂ ਤੁਸੀਂ ਐਮਡੀਸੀਏ ਕਰ ਸਕਦੇ ਹੋ, ਅਕਾਊਂਟਸ ਦੇ ਵਿੱਚ ਸਰ ਸਪੈਸ਼ਲਿਸਟ ਹੈ, ਸਾਰੇ ਟੀਚਰਸ ਹੀ ਸਾਡੇ ਸਪੈਸ਼ਲਿਸਟ ਹੈ। ਜੋ ਉਹਨਾਂ ਨੂੰ ਕਰਾਇਆ ਜਾ ਰਿਹਾ ਆ, ਉਹ ਡਾਇਰੈਕਟਲੀ ਕੰਪਨੀਜ਼ ਦੇ ਵਿੱਚ ਜੋ ਵੀ ਕਰਵਾਉਂਦੇ ਆ, ਸਿਖਾਇਆ ਜਾਂਦਾ ਹੈ, ਜਾਂ ਜੋ ਵੀ ਉਹਨਾਂ ਨੂੰ ਉੱਥੇ ਜੌਬ ਪ੍ਰੋਵਾਈਡ ਕੀਤੀ ਜਾਂਦੀ ਹੈ, ਉਹ ਸਾਰਾ ਕੁਝ ਇਹਦੇ ਵਿੱਚ ਸਿਖਾਇਆ ਜਾਂਦਾ ਹੈ, ਪ੍ਰੋਪਰਲੀ ਗਾਈਡ ਕੀਤਾ ਜਾਂਦਾ ਹੈ।
मेरा नाम वरुण सहगल है, मैं डायरेक्टर रिदु मोटर्स प्राइवेट लिमिटेड हूँ। हमारी उड़ान ई रिक्शा की कंपनी की डिस्ट्रीब्यूशन है हमारे पास पंजाब की, सून हम जम्मू भी लेने जा रहे हैं साथ में। बट फिलहाल हमारे लुधियाना में छः शोरूम है। इसके अलावा हमारे पास अप्रोक्सीमेटली 18 शोरूम्स का सेटअप है, नेटवर्क सेटअप है, जो कि पूरे पंजाब में है। हम लोग यहाँ पे आए थे सर के पास रिगार्डिंग इनके इंस्टीट्यूट में जो फ्रेश माइंड्स आ रहे हैं, हम उनको उनसे कुछ हम बेस्ट बेनिफिट ले सकें, कुछ उनको एक करियर के लिए आगे अपॉर्चुनिटी मिल सके, इस चीज़ के लिए हम उनके पास आए थे। बट इनके पास जितने स्टूडेंट्स हैं, they are very keen, वो बहुत इंटरेस्टेड है काम करने के लिए आगे। सब ये कह सकते हैं कि उनके माइंड में इतना ज़्यादा फ्रेश वो है, डेटा है एक तरीके जिसको हम लोग use कर सकते हैं अपने काम के लिए फर्दर। उनके लिए अच्छी अपॉर्चुनिटी हो सकती है, वो उनको एक जॉब के एक जरिया मिल सकता है आगे अपना करियर बनाने के लिए। तो that is it. बाकी आप कुछ और पूछ सकते हैं।
ਸਰ, ਜਿਸ ਤਰੀਕੇ ਤੁਸੀਂ ਦੇਖਿਆ ਨਾ ਕਿ ਬੱਚੇ ਕਿਹੜੇ ਕਿਹੜੇ ਸਬਜੈਕਟ ਤੇ, ਕਿਹੜੇ ਕਿਹੜੇ ਸੌਫਟਵੇਅਰ ਤੇ ਕੰਮ ਕਰ ਸਕਦੇ, ਉਹਨਾਂ ਦਾ ਲੈਵਲ ਵਿੱਚ ਕਿੰਨਾ ਉਹਨਾਂ ਵਾਸਤੇ?
मोस्टली यहाँ पे डिजाइनिंग एंड अकाउंटेंसी से रिलेटेड बच्चे ज़्यादा हैं जो कि अकाउंट्स में करना चाहते हैं। अकाउंट्स में भी हमारे को हमेशा डेटा मैनेजमेंट एंड इन सब चीज़ों को हमेशा रिक्वायरमेंट रहती है। ऑलमोस्ट हर एक हमारे शोरूम में हमको रिक्वायरमेंट होती है उस चीज़ की। तो उसमें ऑब्वियसली हम बच्चे हैं एंड बच्चे जो यहाँ जिनको हमने शॉर्टलिस्ट किया, आउट ऑफ 21 स्टूडेंट्स तकरीबन 11 स्टूडेंट्स को शॉर्टलिस्ट किया है। तो I think we have placement for all 11 of them, मेरे हिसाब से तो है हमारे पास। अब बाकी एक फाइनल इंटरव्यू जो है वो एमडी के साथ हम कराएंगे।
ਸਰ, ਇਹ ਇੱਕ ਇੰਸਟੀਚਿਊਟ ਤੇ ਤੁਸੀਂ 11 ਬੱਚੇ ਸਿਲੈਕਟ ਕੀਤੇ, ਉਸ ਤੋਂ ਬਾਅਦ ਕਿੰਨੇ ਇੰਸਟੀਚਿਊਟ ਤੇ ਜਾਣ ਦੀ ਤੁਹਾਡੀ ਉਹ ਆ, ਕਿੰਨੇ ਇੰਸਟੀਚਿਊਟ ਤੇ ਕਿੰਨੇ ਬੱਚੇ ਲੈ ਕੇ ਜਾ ਸਕਦੇ ਹੋ, ਇਹਦੀ limit?
Not as such decided sir, but yes, हमको हमेशा ही रिक्वायरमेंट रहती है स्टूडेंट्स की एंड कैंडिडेट्स हमेशा रिक्वायरमेंट होती है, एज पर हम अपना business एक्सपैंड करते हैं तो हमें कैंडिडेट चाहिए चाहिए ज्वाइन करने के लिए।
ਤੇ ਜਿਹੜੇ ਬੱਚੇ ਜਾਣਗੇ ਪਹਿਲੇ ਸਰ, ਉਹਨਾਂ ਨੂੰ ਕਿਸ ਤਰੀਕੇ ਤੁਹਾਡੇ ਅੰਦਰ ਕਿਹੜੇ ਜੋਬ ਦੇ ਜਾਂਗੇ, ਦਿੱਤੇ ਜਾਣਗੇ ਜਾਂ ਉਹਨਾਂ ਨੂੰ ਕੀ ਕੰਮ ਦਿੱਤੀ?
There are sales में, इनको सेल्स में पहले सेल्स में भी डाल सकते हैं हम, अकाउंट्स में भी, दोनों तरफ शिफ्ट कर सकते हैं। डेटा मैनेजमेंट भी करेंगे, सेल्स भी करेंगे। कुछ को हम लोगों ने पार्ट टाइम जॉब ऑफर करी है, जो कि सुबह स्टडी कर रहे हैं, तो हमने कहा अगर वो कंफर्टेबल है अपनी स्टडीज के साथ तो इवनिंग टाइम में हमारे पास जॉब कर सकते हैं। कुछ को पार्ट टाइम ऑफर, कुछ को फुल टाइम ऑफर दी है। कुछ गर्ल्स हैं, कुछ बॉयज हैं, दोनों हैं। गर्ल्स को हम सिर्फ शोरूम में ही जॉब के लिए बुलाते हैं, क्योंकि शोरूम में बैठ के उनको कॉलिंग करनी है, कस्टमर्स के साथ करना है, तो that is it.
ਚਲੋ ਜੀ, ਤੁਹਾਡਾ ਸਵਾਗਤ ਕਰਦਾ ਮੈਂ ਹਾਂ ਜਤਿੰਦਰ ਸਿੰਘ। ਤੁਹਾਨੂੰ ਆ ਲੈ ਕੇ ਪਹੁੰਚੇ ਸੁਭਾਸ਼ ਨਗਰ ਦੇ ਵਿੱਚ, ਜਿੱਥੇ ਤੁਸੀਂ ਦੇਖਿਆ ਹੋਣਾ ਹੈ ਐਸਪੀਐਸਆਈ ਕੰਪਿਊਟਰ, ਜਿਹੜਾ ਕਿ ਨਵੇਂ ਨਵੇਂ ਸੌਫਟਵੇਅਰ, ਨਵੇਂ ਨਵੇਂ ਅਪਡੇਟ, ਨਵੇਂ ਨਵੇਂ ਯਾਨੀ ਕਹਿ ਦਈਏ ਜਿਹੜੀ ਕੰਪਨੀ ਹੈ, ਉਹਨਾਂ ਨਾਲ ਸੰਪਰਕ ਕਰਕੇ ਜਿਹੜੇ ਬੱਚਿਆਂ ਨੂੰ ਜਿਹੜੀ ਸਿੱਖਿਆ ਦੇ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਬੱਚੇ ਇੱਥੇ ਪਹੁੰਚੇ ਨੇ, ਜਿਹੜੇ ਕੰਪਨੀ ਦੇ ਸੀਈਓ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਸੀਗਾ ਸਾਰਾ ਮਾਮਲਾ। ਅੱਗੇ ਵੀ ਤੁਸੀਂ ਦੇਖਿਆ ਉਹਨਾਂ ਨੇ ਜਿਹੜੇ ਬੱਚੇ ਸੀਗੇ ਲੁਧਿਆਣਾ ਲੈਵਲ ਤੇ ਕਦੇ ਬੜੀਆ ਮਾਰਕਸ ਲੈ ਕੇ ਜਿਹੜੇ ਆਏ ਸੀਗੇ ਪੰਜਾਬ ਲੈਵਲ ਤੇ, ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਬੜੀਆ ਅਵਾਰਡ ਵੀ ਵੰਡੇ ਸੀਗੇ। ਤੁਸੀਂ ਦੇਖਿਆ ਇਹਨਾਂ ਦੇ ਜਿਹੜੇ ਚੀਫ ਗੈਸਟ ਮੇਅਰ ਸਾਹਿਬ ਮੌਜੂਦ ਸੀਗੇ। ਉਸ ਤੋਂ ਬਾਅਦ ਸਾਰੇ ਇੱਥੇ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਕੀ ਸੀਗਾ ਸਾਰਾ ਮਾਮਲਾ, ਆ ਜਿਹੜੀ ਪਰਪਸ, ਕਿਸ ਪਰਪਸ ਤੇ ਲੈ ਕੇ ਜਿਹੜੀ ਮੀਟਿੰਗ ਰੱਖੀ ਗਈ ਹੈ ਤੇ ਕਿੱਥੇ ਕਰਕੇ ਰੱਖੀ ਗਈ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੀਰਤੀ ਸ਼ਰਮਾ ਹੈ। ਰਿਦੂ ਮੋਟਰਸ ਪ੍ਰਾਈਵੇਟ ਲਿਮਟਿਡ ਸਾਡੀ ਫਰਮ ਹੈਗੀ ਹੈ। ਅਸੀਂ C&F ਹੈ ਉਡਾਨ ਕੰਪਨੀ ਦੇ। ਉਡਾਨ ਕੰਪਨੀ ਬੇਸਿਕਲੀ ਈ ਰਿਕਸ਼ਾ, ਈ ਲੋਡਰਸ ਦੀ ਮੈਨੂਫੈਕਚਰਿੰਗ ਕਰਦੀ ਹੈ ਔਰ ਇਸ ਇੰਡੀਆ ਦੇ ਵਿੱਚ ਨੰਬਰ 3 ਦੀ ਕੰਪਨੀ ਹੈ। ਅੱਜ ਦਾ ਇੱਥੇ ਆਉਣ ਦਾ ਕਾਰਨ ਸੀਗਾ ਕੈਂਪਸ ਪਲੇਸਮੈਂਟ। ਜਿਸ ਤਰ੍ਹਾਂ ਕਿ ਸਾਡਾ ਨਰੇਸ਼ ਜੀ ਦੇ ਨਾਲ ਗੱਲ ਚੱਲ ਰਹੀ ਸੀਗੀ, ਨਰੇਸ਼ ਜੀ ਨੇ ਔਰ ਅਸੀਂ ਆਪਸ ਵਿੱਚ ਡਿਸੀਜਨ ਲਿੱਤਾ ਸੀਗਾ ਕਿ ਜੋ ਸਟੂਡੈਂਟਸ ਇੱਥੇ ਸਟੱਡੀ ਕਰ ਰਹੇ ਨੇ, ਅਸੀਂ ਉਹ ਸਟੂਡੈਂਟਸ ਨੂੰ ਇੱਕ ਮੌਕਾ ਦਈਏ ਕੈਂਪਸ ਪਲੇਸਮੈਂਟ ਦਾ, ਉਹ ਸਟੂਡੈਂਟ ਦੇ ਭਵਿੱਖ ਨੂੰ ਸਵਾਰਨ ਦੀ ਕੋਸ਼ਿਸ਼ ਕਰੀਏ। ਸੋ ਅੱਜ ਅਸੀਂ ਇੰਟਰਵਿਊਜ਼ ਕੀਤੀਆਂ ਬੱਚਿਆਂ ਦੀ ਔਰ ਆਲਮੋਸਟ ਅਸੀਂ 50% ਸਟੂਡੈਂਟਸ ਨੂੰ ਅਸੀਂ ਸ਼ਾਰਟਲਿਸਟ ਕਰ ਲਿੱਤਾ ਹੈਗਾ। ਇਹਦੇ ਵਿੱਚੋਂ ਉਮੀਦ ਹੈ ਕਿ ਵੈਰੀ ਸੂਨ ਸਾਡੇ ਕੋਲ ਅਪਰੋਕਸੀਮੇਟਲੀ 50 ਦੇ ਵਿੱਚੋਂ ਤੁਸੀਂ ਲੈ ਕੇ ਚੱਲੋਗੇ ਅਰਾਊਂਡ 25%, ਮਤਲਬ ਟੋਟਲ 100 ਦਾ 25 ਬੱਚੇ, 25% ਅਸੀਂ ਜਿਹੜੇ ਬੱਚਿਆਂ ਨੂੰ ਆ, ਅਸੀਂ ਉਹਨਾਂ ਨੂੰ ਆਪਣੀ ਕੰਪਨੀ ਦੇ ਵਿੱਚ ਅਪਾਇੰਟ ਕਰਨ ਜਾ ਰਹੇ ਹੈਗੇ ਹਾਂ।
ਠੀਕ ਹੈ ਜੀ। ਤੇ ਅੱਜ ਕਿੰਨੇ ਬੱਚੇ ਮੌਜੂਦ ਸੀਗੇ ਜਿਨ੍ਹਾਂ ਦੇ ਤੁਸੀਂ ਇੰਟਰਵਿਊ ਲਿੱਤੀ ਹੈ?
ਸਰ, ਜਿਹੜੇ ਸਟੂਡੈਂਟ ਸ਼ਾਰਟਲਿਸਟ ਕੀਤੇ ਸੀ, ਉਹ 21 ਬੱਚੇ ਅਸੀਂ ਅੱਜ ਸ਼ਾਰਟਲਿਸਟ ਕੀਤੇ ਸੀਗੇ। 21 ਦੇ ਵਿੱਚੋਂ 11 ਬੱਚਿਆਂ ਨੂੰ ਆਲਮੋਸਟ ਅਸੀਂ ਫਾਈਨਲ ਡਿਸੀਜਨ ਦੇ ਉੱਤੇ ਲੈ ਕੇ ਆ ਗਏ ਹੈਗੇ ਹਾਂ। ਇੱਕ ਫਾਈਨਲ ਕਾਲ ਹੋਏਗੀ ਸਾਡੀ ਕੰਪਨੀ ਦੇ ਐਮਡੀਜ਼ ਦੇ ਨਾਲ। ਆਫਟਰ that ਅਸੀਂ ਜਿਹੜਾ ਹੈਗਾ ਬੱਚਿਆਂ ਨੂੰ ਜੁਆਇਨ ਕਰਵਾ ਦਾਂਗੇ।
ਤੇ ਸਰ, ਇਹ ਕੰਪਨੀ ਕਿੱਥੇ ਕਰਕੇ ਹੈਗੀ ਜਿਹੜੀ ਤੁਸੀਂ ਜੁਆਇਨਿੰਗ ਇਹਨਾਂ ਨਾਲ ਕਰਾ ਰਹੇ ਹੋ?
ਸਰ ਦੇਖੋ, ਬਟ ਓਬੀਸੀ ਹੈਗੀ, ਜਿਹੜੀ ਸਾਡੀ ਉਡਾਨ ਕੰਪਨੀ ਹੈਗੀ, ਇਹ ਸੋਨੀਪਤ ਦੀ ਕੰਪਨੀ ਹੈਗੀ ਹੈ ਔਰ ਸਾਡਾ ਜਿਹੜਾ ਕਾਰਪੋਰੇਟ ਆਫਿਸ ਹੈ ਦਿੱਲੀ ਕਰੋਲ ਬਾਗ ਦੇ ਵਿੱਚ ਹੈ। ਜੁਆਇਨਿੰਗ ਜਿਹੜੀ ਬੱਚਿਆਂ ਦੀ ਹੈ, ਬੇਸਿਕਲੀ ਅਸੀਂ ਉਹ ਦੇਖਦੇ ਹਾਂ ਕਿ ਬੱਚੇ ਦੀ ਲੋਕੇਸ਼ਨ ਕੀ ਹੈ। ਸਾਨੂੰ ਬੱਚੇ ਦੀ ਲੋਕੇਸ਼ਨ ਜਿਹੜੀ ਹੈਗੀ ਹੈ, ਉਹ ਸੁਭਾਸ਼ ਨਗਰ ਦੀ ਪੈ ਰਹੀ ਹੈ, ਸਰਾਊਂਡਿੰਗ ਏਰੀਆਜ਼ ਪੈ ਰਹੀ ਹੈ। ਸੋ ਸਾਡੇ ਦੋ ਸ਼ੋਰੂਮ ਜਿਹੜੇ ਨੇ ਲੁਧਿਆਣਾ ਦੇ ਵਿੱਚ, ਜਿਹੜੇ ਨਜ਼ਦੀਕ ਇਸ ਲੋਕੇਸ਼ਨ ਨਾਲ ਪੈਂਦੇ ਨੇ, ਇੱਕ ਰਾਹੋਂ ਰੋਡ ਦੇ ਉੱਪਰ ਹੈ ਔਰ ਇੱਕ ਤਾਜਪੁਰ ਰੋਡ ਦੇ ਉੱਪਰ ਹੈ। ਸੋ ਦੋਨਾਂ ਸ਼ੋਰੂਮਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਪਲੇਸਮੈਂਟ ਅਸੀਂ ਦੇਵਾਂਗੇ ਜੀ।
ਸਰ, ਤੁਸੀਂ ਅੱਗੇ ਵੀ ਦੇਖਿਆ ਹੋਣਾ ਜਿਹੜੇ ਐਸਪੀਐਸਆਈ ਕੰਪਿਊਟਰ ਸੈਂਟਰ ਹੈ, ਉਹ ਪਹਿਲੇ ਵੀ ਯਾਨੀ ਕਿ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਦੇ ਰਿਹਾ ਸੀ ਤੇ ਅੱਗੇ ਲੋਕ ਜਿਹੜਾ ਉਹ ਬੱਚੇ ਇਹਨਾਂ ਦੇ ਜਿਹੜੇ ਕੰਪਿਊਟਰ ਸੈਂਟਰ ਦੇ ਬੱਚੇ ਸੀਗੇ, ਉਹਨਾਂ ਨੂੰ ਪਸੰਦ ਕਰਦੇ ਸੀ। ਅਨ ਕੰਪਿਊਟਰ ਸੈਂਟਰ ਦੇ ਅਨ ਇੰਸਟੀਚਿਊਟ ਦੇ ਜੇ ਐਸੀ ਕੀ ਚੀਜ਼ ਹੈ ਜੋ ਬੱਚਿਆਂ ਨੂੰ ਨਹੀਂ ਪਸੰਦ ਕੀਤਾ ਜਾਂਦਾ ਤੇ ਲੋਕਾਂ ਨੂੰ ਜਿਹੜਾ ਥੋੜੀ ਜਿਹੀ ਪ੍ਰੋਬਲਮ ਵੀ ਆ ਰਹੀ ਸੀ, ਬੱਚੇ ਥੋੜੇ ਪਿੱਛੇ ਰਹਿ ਜਾ ਰਹੇ ਥੇ। ਹੁਣ ਇਹਨਾਂ ਕੋਲ ਪਹੁੰਚੇ ਸੀ ਤੁਸੀਂ, ਕਿਸ ਤਰੀਕੇ ਦਾ ਪਿਆਰ ਨਾਲ ਦਿੱਤਾ, ਬੱਚੇ ਕਿਸ ਤਰੀਕੇ ਦੇ ਪਿਆਰ ਦੇ ਰਹੇ
ਜੀ, ਸਰ, ਐਕਚੁਅਲੀ ਕੀ ਚੀਜ਼ ਹੈ ਕਿ ਮਾਰਕੀਟ ਦੇ ਵਿੱਚ ਕੋਈ ਵੀ ਇੰਸਟੀਚਿਊਟ ਦਾ ਜਿਹੜਾ ਕਲਚਰ ਹੈਗਾ, ਉਹ ਬਟ ਤੋਂ ਬੇਸਿਸ ਸਾਨੂੰ ਪਤਾ ਹੁੰਦਾ ਨਾ ਸਟੂਡੈਂਟਸ ਨੇ, ਇਹਨਾਂ ਦੀ ਐਕਟੀਵਿਟੀਜ਼ ਨੇ। ਅਸੀਂ ਇਹਨਾਂ ਦੀ ਐਕਟੀਵਿਟੀਜ਼ ਅਸੀਂ ਆਨਲਾਈਨ ਦੇਖੀਆਂ। ਇਹਨਾਂ ਦੀ ਐਕਟੀਵਿਟੀਜ਼ ਆਨਲਾਈਨ ਦੇਖਣ ਤੋਂ ਸਾਨੂੰ ਕੁਛ ਇਹਨਾਂ ਦੇ ਇੰਸਟੀਚਿਊਟ ਬਾਰੇ ਕਾਫੀ ਇਨਫੋਰਮੇਸ਼ਨ ਮਿਲੀ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਅਪਰੋਚ ਕੀਤਾ ਕਿ ਅਸੀਂ ਵੀ ਚਾਹੁੰਦੇ ਹਾਂ ਔਰ ਇਹ ਵੀ ਚਾਹੁੰਦੇ ਨੇ ਕਿ ਬੱਚਿਆਂ ਦੀ ਗਰੋਥ, ਬੱਚਿਆਂ ਦਾ ਭਵਿੱਖ ਜਿਹੜਾ ਹੈਗਾ ਉਹ ਉਜਵਲ ਹੋਵੇ। ਸੋ ਦੋਨਾਂ ਨੇ ਜਦ ਇਕੱਠੇ ਬੈਠ ਕੇ ਅਸੀਂ ਫਿਰ ਫਾਈਨਲ ਕੀਤਾ ਕਿ ਅਸੀਂ ਕੈਂਪਸ ਪਲੇਸਮੈਂਟ ਇਸ ਇੰਸਟੀਚਿਊਟ ਤੋਂ, ਐਸਪੀਐਸ ਤੋਂ ਅਸੀਂ ਬੱਚੇ ਹੀ ਕੈਂਪਸ ਤੋਂ ਲੈ ਕੇ ਜਾਵਾਂਗੇ।
ਤੇ ਕਿੰਨੇ ਬੱਚੇ ਲੈ ਜਾਣ ਦੀ ਲਿਮਿਟ ਹੈ, ਕੁਝ ਪਤਾ ਲੱਗਿਆ ਸੀ?
ਸਰ, ਲਿਮਿਟ ਦਾ ਸੱਚ ਕੁਛ ਨਹੀਂ ਹੈ ਜੀ। ਲਿਮਿਟ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ, ਫਰੋਮ ਫਸਟ ਸਿਟਿੰਗ ਦੇ ਵਿੱਚ ਹੀ ਅਸੀਂ ਆਲਮੋਸਟ ਜਿੰਨੇ ਬੱਚਿਆਂ ਦੀ ਇੰਟਰਵਿਊ ਕੀਤੀ ਹੈ, ਆਲਮੋਸਟ 50% ਅਸੀਂ ਬੱਚੇ ਉਹਨਾਂ ਨੂੰ ਚੂਜ਼ ਕਰਕੇ ਕਰ।
ਤੇ ਜਿਹੜੇ ਬੱਚੇ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਉਹਨਾਂ ਦੇ ਕਿਸ ਤਰੀਕੇ ਹੌਸਲੇ ਤੁਸੀਂ ਵਧਾ ਰਹੇ ਹੋ?
ਸਰ, ਹੌਸਲਾ ਦੇਖੋ, ਮੈਸੇਜ ਸਿੰਪਲ ਹੈ। ਅਗਰ ਬੱਚੇ ਦਾ ਸਟੈਂਡਰਡ ਹੈ, ਅਗਰ ਬੱਚੇ ਦੇ ਵਿੱਚ will power ਹੈ, will power ਕਹਿਣ ਦਾ ਰੀਜ਼ਨ ਮੇਰਾ ਇਹ ਹੈਗਾ ਕਿ ਅਗਰ ਬੱਚਾ ਆਪਣੀ ਗਰੋਥ ਚਾਹੁੰਦਾ ਹੈ, ਓਪਰਚੁਨਿਟੀਜ਼ ਅਵੇਲੇਬਲ ਨੇ। So there is no limit. ਅਗਰ ਬੱਚਾ ਚਾਹੁੰਦਾ ਹੈ ਕੰਮ ਕਰਨਾ, ਅਸੀਂ ਰੈਡੀ ਹਾਂ ਜੀ।
ਠੀਕ ਹੈ।
ਮੇਰਾ ਨਾਮ ਮੋਹਿਤ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੋ ਤੁਹਾਨੂੰ ਸੁਪਰ ਇਲੈਕਟ੍ਰੋ ਏਜੰਸੀ ਜਿਹੜੀ ਸੀ ਤੁਹਾਨੂੰ ਕੰਮ ਦੇ ਰਹੀ, ਤੇ ਕਿਸ ਤਰੀਕੇ ਤੁਹਾਨੂੰ ਲੱਗ ਰਿਹਾ ਇਸ ਇੰਸਟੀਚਿਊਟ ਤੇ ਪੜ੍ਹ ਕੇ ਕਿ ਅੱਜ ਤੁਸੀਂ ਅੱਛੇ ਲੈਵਲ ਤੇ ਜਾ ਰਹੇ ਹੋ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਆਪਣੇ ਜਿਹੜੇ ਫਰੈਂਡ ਆ ਉਹਨਾਂ ਨੂੰ ਕੀ ਮੈਸੇਜ ਦੇ ਰਹੇ ਹੋ, ਕਿਸ ਤਰੀਕੇ ਦੇਖ ਰਹੇ ਹੋ ਜਿਹੜੇ ਤੁਹਾਡੇ ਫਰੈਂਡ ਆ ਇਸ ਤਰੀਕੇ ਤੁਹਾਨੂੰ ਦੇਖਦੇ ਹੋਣੇ, ਹਮੇਸ਼ਾ ਹੀ ਘੁੰਮਦੇ ਰਹਿੰਦੇ ਨੇ ਆਵਾਰਾ ਕਰਦੇ, ਤੇ ਤੁਹਾਡੇ ਹੋਰ ਵੀ ਫਰੈਂਡ ਆ ਇੱਥੇ ਪੜ੍ਹ ਰਹੇ ਨੇ?
ਮੈਸੇਜ ਤਾਂ ਇਹੀ ਦੇਣਾ ਚਾਹੁੰਦਾ ਕਿ ਸਾਡੇ ਇੰਸਟੀਚਿਊਟ ਆਓ, ਸਿੱਖੋ, ਸਿੱਖਣ ਨੂੰ ਬਹੁਤ ਕੁਛ ਮਿਲਦਾ, ਜਿੰਨਾ ਸਿੱਖੋਗੇ ਉਨਾ ਘੱਟ ਹੈ। ਅਤੇ ਸਾਡਾ ਇੰਸਟੀਚਿਊਟ ਤਾਂ ਬਹੁਤ ਹੈ, ਪਰ SPSI ਤੁਹਾਨੂੰ ਜੋਬ ਵੀ ਪ੍ਰੋਵਾਈਡ ਕਰਾਏਗਾ। ਕੋਈ ਇੰਸਟੀਚਿਊਟ ਜੋਬ ਪ੍ਰੋਵਾਈਡ ਨਹੀਂ ਕਰਾਉਂਦਾ। ਅਤੇ ਮੈਂ ਇਹੀ ਕਹਿਣਾ ਚਾਹੁੰਦਾ, ਇੰਸਟੀਚਿਊਟ ਆਓ, ਸਿੱਖੋ।
ਤੁਸੀਂ ਅੱਜ ਸਿਲੈਕਟ ਕੀਤੇ ਗਏ, ਕਿਹੜੀ ਜੋਬ ਤੇ ਜਾ ਰਹੇ ਹੋ? ਅੱਜ ਤੁਸੀਂ ਇੰਟਰਵਿਊ ਦਿੱਤੀ ਸੀ, ਕਿਸ ਤਰੀਕੇ ਤੁਹਾਨੂੰ ਯਾਨੀ ਪਿਆਰ ਮਿਲਿਆ, ਸਰ ਕੀ ਕਹਿੰਦੇ ਸੀ ਤੁਹਾਨੂੰ ਕੀ?
ਉਹ ਆਪਣੇ ਪਰਸਨਲ ਬਾਰੇ ਪੁੱਛ ਰਹੇ ਸੀ ਕਿ ਕੀ ਕਰਦੇ ਹੋ, ਕੀ ਕਰ ਰਹੇ ਹੋ ਅਤੇ ਤੁਸੀਂ ਜੋਬ ਲਈ ਕੀ ਕਰ ਸਕਦੇ ਹੋ ਸਾਡੇ ਲਈ, ਇਹ ਚੀਜ਼ਾਂ।
ਤੇ ਕਿੱਥੇ ਕਿੱਥੇ ਬੱਚੇ ਆਏ ਅੱਜ ਇਸ ਇਹ ਇੰਸਟੀਚਿਊਟ ਜਿਹੜੀ ਇੰਟਰਵਿਊ ਚੱਲਦੀ ਪਈ?
ਵੱਖ ਵੱਖ ਇੰਸਟੀਚਿਊਟ ਦੇ ਬੱਚੇ ਆਏ, ਰਮੇਸ਼ ਨਗਰ, ਸੁਭਾਸ਼ ਨਗਰ, ਪ੍ਰਤਾਪ ਨਗਰ, ਰਾਜੀਵ ਕਲੋਨੀ ਵਗੈਰਾ।
ਭੁਪਿੰਦਰ ਸਿੰਘ, ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ ਇਸ ਦੀ ਜਿਸ ਤਰੀਕੇ ਤੁਸੀਂ ਇੰਟਰਵਿਊ ਦਿੱਤੀ, ਤੁਹਾਨੂੰ ਕੰਪਨੀ ਨੇ ਆਫਰ ਵੀ ਕਰਤਾ ਜੋਬ ਲਈ, ਕਿਸ ਤਰੀਕੇ ਦੀ?
ਸਰ, ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ। ਤੇ ਆਪਣੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਅੱਜ ਤੁਹਾਨੂੰ SPSI computer centre ਵੱਲੋਂ ਤੁਹਾਨੂੰ ਪੜ੍ਹਾ ਕੇ ਇਸ ਲੈਵਲ ਤੇ ਲਿਆ ਦਿੱਤਾ ਗਿਆ?
ਸਰ, ਮਾਤਾ ਪਿਤਾ ਦਾ ਧੰਨਵਾਦ ਕਰਨਾ ਚਾਹੁੰਦਾ ਅਤੇ ਉਹਨਾਂ ਨੇ ਸਾਨੂੰ SPSI 'ਤੇ ਸਟੱਡੀ ਕਰਵਾਈ।
ਅੱਛਾ ਜੀ।
ਅਤੇ ਉਹਨਾਂ ਦਾ ਨਾਂ ਰੋਸ਼ਨ।
ਠੀਕ ਹੈ, ਓਕੇ। ਰੋਲ ਜੀ। ਸਿਸਟਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਸ਼ਾਲੀ ਕਪੂਰ ਹੈ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਸਰ, ਟਿੱਬਾ ਰੋਡ, ਕ੍ਰਿਸ਼ਨ ਵਿਹਾਰ।
ਕਿਹੜੀ ਜਗ੍ਹਾ ਤੁਸੀਂ ਇੰਸਟੀਚਿਊਟ, ਕਿਹੜੇ ਇੰਸਟੀਚਿਊਟ ਤੇ ਤੁਸੀਂ ਪੜ੍ਹਦੇ ਹੋ?
Sir, Ramesh Nagar, SPSI computer institute.
ਅੱਛਾ, ਅੱਜ ਤੁਹਾਡੀ ਇੱਕ ਕੰਪਨੀ ਦੇ ਵਿੱਚ ਉਹ ਜੋਬ ਵੀ ਆਫਰ ਕੀਤੀ ਗਈ ਹੈ, ਕਿਸ ਤਰੀਕੇ ਤੁਹਾਨੂੰ ਲੱਗ ਰਿਹਾ, ਕਿਸ ਤਰੀਕੇ ਫਖਰ ਮਹਿਸੂਸ ਹੋ ਰਿਹਾ ਆਪਣੇ ਸਰ ਦੇ ਉੱਪਰ?
ਸਰ, ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ।
ਤੇ ਆਪਣੇ ਮਾਪਿਆਂ ਨੂੰ ਕੀ ਮੈਸੇਜ ਦੇ ਰਹੇ ਹੋ ਤੁਸੀਂ?
ਸਰ, ਮੈਂ ਇਹ ਕਹਿਣਾ ਚਾਹੂੰਗੀ ਕਿ ਉਹਨਾਂ ਨੇ ਮੈਨੂੰ ਇਸ ਲੈਵਲ ਤੱਕ ਪਹੁੰਚਾਇਆ ਹੈ। ਜੋ ਕਰ ਰਹੇ ਉਹ ਵਧੀਆ ਹੀ ਕਰ ਰਹੇ ਹੈ।
ਤੇ ਤੁਹਾਡੇ ਜਿਹੜੇ ਫਰੈਂਡ ਆ, ਉਹਨਾਂ ਨੂੰ ਕੀ ਮੈਸੇਜ ਦੇ ਰਹੇ ਹੋ, ਜਿਹੜੇ ਤੁਹਾਡੇ ਫਰੈਂਡ ਤੁਹਾਨੂੰ ਦੇਖ ਰਹੇ ਨੇ?
ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਉਹ ਵੀ ਮੇਰੇ ਨਾਲ ਇਸ ਕੰਪਿਊਟਰ 'ਤੇ ਆਉਣ, ਜਿੱਦਾਂ ਮੈਂ ਸਿੱਖ ਰਹੀ ਹਾਂ ਉੱਦਾਂ ਉਹ ਸਿੱਖਣ।